ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਪਿੰਡ ਆਪਾਂ ਸੰਧੂਆਂ, ਜ਼ਿਲ੍ਹਾ ਬਰਨਾਲਾ, ਬਾਈ ਕੋਲ ਚਾਰ ਪੰਜ ਨਗ ਵਿਕਾਊ ਆ। ਆਪਾਂ ਬਾਈ ਜੀ ਦੀ ਪਹਿਲਾਂ ਹੀ ਵੀਡੀਓ ਬਣਾਉਂਦੇ ਰਹਿੰਦੇ ਆ ਤੇ ਆਪਾਂ ਕਰਦੇ ਆ ਜੀ ਬਾਈ ਨਾਲ ਗੱਲਬਾਤ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਨਾਮ ਤੇ ਐਡਰੈਸ ਦੱਸੋ ਜੀ ਆਪਣਾ।
ਨਾਮ ਹੈਗਾ ਭਰਪੂਰ ਸਿੰਘ, ਪਿੰਡ ਸੰਧੂ ਕਲਾਂ।
ਹਾਂਜੀ।
ਜ਼ਿਲ੍ਹਾ ਹੈਗਾ ਬਰਨਾਲਾ, ਤਹਿਸੀਲ ਆਪਾਂ ਨੂੰ ਤਪਾ ਪੈ ਜਾਂਦੀ ਹੈ।
ਠੀਕ ਹੈ ਜੀ।
ਫੋਨ ਨੰਬਰ ਹੈਗਾ ਆਪਣਾ 99154 66734।
ਠੀਕ ਹੈ ਜੀ। ਕਿਹੜੇ ਕਿਹੜੇ ਪਿੰਡ ਨੇੜੇ ਪੈ ਜਾਂਦੇ ਜੀ ਆਪਣੇ?
ਨੇੜੇ ਪਿੰਡ ਆਪਾਂ ਜੇ ਤਾਂ ਮੰਨ ਲਓ ਵੀ ਬਰਨਾਲੇ ਸਾਈਡੋਂ ਆਉਂਦੇ ਤਾਂ ਸਹਿਣਾ ਪੈ ਜਾਂਦਾ।
ਠੀਕ ਹੈ ਜੀ।
ਇਧਰੋਂ ਮਾਨਸਾ ਵਾਲੇ ਪਾਸੋਂ ਆਪਾਂ ਨੂੰ ਤਪਾ ਪੈ ਜਾਂਦਾ, ਮੋਗੇ ਵਾਲੀ ਸਾਈਡ ਨੂੰ ਭਦੌੜ ਪੈ ਜਾਂਦਾ।
ਠੀਕ ਹੈ ਜੀ। ਹਾਂਜੀ ਵੀਰ ਜੀ, ਆਪਣੇ ਕੋਲ ਕਿੰਨੇ ਨਗ ਹੈ ਜੀ ਅੱਜ?
ਅੱਜ ਆਪਣੇ ਕੋਲੇ ਚਾਰ ਨਗ ਨੇ।
ਠੀਕ ਹੈ ਜੀ। ਆਇਓ ਦੱਸੋ ਜੀ ਪਹਿਲੇ ਨਗ ਦੀ ਡਿਟੇਲ ਇਹਦੀ ਗਾਂ ਦੀ।
ਇਹ ਮੰਨ ਲਾ ਵੀ ਮੰਨ ਲਓ ਐਰ ਸੈਰ ਹੈਗੀ।
ਠੀਕ ਹੈ ਜੀ।
ਜਰਸੀ ਕਹ ਲਓ ਇਹਨੂੰ, ਐਚ ਐਫ ਦੀ ਐਰ ਸੈਰ ਕਹ ਲਓ। ਐਰ ਸੈਰ ਦੀ ਗਾਂ ਹੈਗੀ ਇਹ।
ਠੀਕ ਹੈ ਜੀ। ਹਾਂਜੀ ਹਾਂਜੀ।
ਤੇ ਆ ਇਹ ਜਰਸੀ ਦੇ ਵਿੱਚ ਜਾਂਦੇ ਆ, ਦੁੱਧ ਦੀ ਕੁਆਲਿਟੀ ਚੰਗੀ ਹੈ, ਫੈਟ ਵੀ ਚੰਗੀ ਹੈ।
ਠੀਕ ਹੈ ਜੀ।
ਸਰੀਲੀ ਸਰੂਲੀ ਬਹੁਤ ਹੈ, ਜਿਵੇਂ ਮਰਜ਼ੀ ਚੋਈ ਚਾਈ ਜਾਓ।
ਹਾਂਜੀ ਹਾਂਜੀ।
ਬਾਕੀ ਕੋਈ ਇਹੋ ਜਿਹੀ ਗੱਲ ਨਹੀਂ, ਤਸੱਲੀ ਬਖਸ਼ ਚੀਜ਼ ਹੈਗੀ।
ਠੀਕ ਹੈ ਜੀ।
ਆਪਣੀ ਆਪ ਹੀ ਦਿੱਤੀ ਹੋਈ ਵਹਿੜ ਦੁਬਾਰੇ ਮੋੜ ਕੇ ਲਿਆਏ ਆ, ਕਿ ਤੀਜਾ ਸੂਆ ਸੂਗੀ।
ਠੀਕ ਹੈ ਜੀ।
28 ਕਿਲੋ ਦੁੱਧ ਵਹਿੜ ਪਾ ਦਿੰਦੀ ਆ, 27 28 ਕਿਲੋ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ 27 28 ਲੀਟਰ ਦੁੱਧ ਹੋਊਗਾ।
ਹਾਂ, ਥੋੜਾ ਜਿਹਾ ਕਹਿਣਾ ਵੀ ਉਹਨਾਂ ਨੇ ਬੰਨ ਕੇ ਪੱਕੇ ਤੇ ਪੈਰ ਖਰਾਬ ਕਰੇ ਹੋਏ, ਪੈਰ ਪੂਰ ਬਣਾਉਣ ਵਾਲੇ, ਪੈਰ ਬਣਵਾ ਦਾਂਗੇ ਸਵੇਰੇ, ਅੱਜ ਟਾਈਮ ਨਹੀਂ ਲੱਗਦਾ।
ਠੀਕ ਹੈ ਜੀ, ਠੀਕ ਹੈ ਜੀ।
ਹਾਂ।
ਬਾਈ ਦੇਖ ਸਕਦੇ ਹੋ 27 28 ਲੀਟਰ ਵਾਲੀ ਦੁੱਧ ਆ। ਕਿੰਨੇ ਦਿਨ ਮੈਂ ਕਿਹਾ ਵੀਰ ਸੂਣ ਦੇ?
ਇਹਦੇ ਮੰਨ ਲਓ ਵੀ 11 ਤਰੀਕ ਨੂੰ ਦਿਨ ਪੂਰੇ ਲੈ ਜੇ, ਇੱਕ ਅੱਧਾ ਵੱਧ ਲੈ ਜੇ ਘੱਟ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਤੋਰਾ ਤਾਰਾ ਮੋੜ ਲਾ ਭਰਾ, ਮੋੜ ਲਾ। ਦੇਖ ਸਕਦੇ ਹੋ ਭਰਾ, ਲੇਵਾ ਲੂਵਾ ਸੁੱਖ ਨਾਲ ਗਰਮਾਂ ਵਾਲੀ ਦਾ। ਠੀਕ ਹੈ ਜੀ। ਇਹਦਾ ਰੇਟ ਰੂਟ ਦਾ ਕੀ ਹੈ ਜੀ?
ਰੇਟ ਬਸ ਆਪਾਂ ਦੇਖੋ ਮਾਨਤਾਨ ਕਰ ਦਾਂਗੇ 75,000 ਰੁਪਏ ਦੇ ਵਿੱਚ।
ਠੀਕ ਹੈ ਜੀ। ਬਾਈ ਜੀ 75,000 ਰੁਪਏ ਬਾਈ ਨੇ ਰੇਟ ਦੱਸਿਆ। ਠੀਕ ਹੈ ਜੀ, ਦੇਖ ਸਕਦੇ ਹੋ ਤੁਸੀਂ। ਹਾਂਜੀ ਬਾਈ ਜੀ, ਦੂਜੇ ਨਗ ਦਿਖਾਓ ਜੀ ਕੀ ਮੱਝ ਆਪਣੀ।
ਇਹ ਆ ਝੋਟੀ ਆ, ਮੰਨ ਲਓ ਹਰਿਆਣੇ ਦੀ ਝੋਟੀ ਆ, ਪੂਰੀ ਟੌਪ ਨਸਲ ਦੀ ਆ। ਅੱਜ 11 ਕਿਲੋ ਦੁੱਧ ਜੋਖ ਕੇ ਲਿਆ ਸਕਦਾ, 14 ਦਿਨ ਹੋ ਗਏ ਸੂਈ ਨੂੰ, ਮਗਰ ਕੱਟਾ ਹੈ।
ਠੀਕ ਹੈ ਜੀ।
ਸੀਲ ਠੰਡੀ ਗਾਂਗਾਂ ਵਾਂਗੂ ਲੈ, ਬਹਿ ਜਾਓ ਜਿਵੇਂ ਮਰਜ਼ੀ, ਕੋਈ ਪਰਵਾਹ ਨਹੀਂ ਕਿਸੇ ਗੱਲ ਦੀ।
ਠੀਕ। ਹਾਂਜੀ ਹਾਂਜੀ ਹਾਂਜੀ।
ਅਗਲਾ ਦੋ ਟਾਈਮ ਦੀ ਚੋ ਕੇ ਲਿਆ ਸਕਦਾ ਲੈ, ਬਿਨਾਂ ਬੱਚੇ ਤੋਂ ਜਿਵੇਂ ਮਰਜ਼ੀ, ਚਾਹੇ ਦਿਹਾੜੀ 'ਚ 10 ਵਾਰੀ ਚੋਲੋ, ਉਹੋ ਜਿਹੀ ਗੱਲ ਨਹੀਂ।
ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਚਾਰ ਦੰਦ ਝੋਟੀ ਹੈ, ਮਰਜ਼ੀ ਦੋਨੇ ਪਾਸੇ ਬਹਿ ਕੇ ਚੋਲੋ ਬਗੈਰ ਬੱਚੇ ਤੋਂ।
ਠੀਕ ਹੈ ਜੀ। ਠੀਕ ਹੈ ਜੀ।
ਬੱਚਾ ਤਾਂ ਸਬੂਤ ਆ ਨਾਲ ਸਾਰਾ ਕੁਛ।
ਠੀਕ ਹੈ ਜੀ। ਬੱਚਾ ਇਹਦਾ ਕਿਹੜਾ ਜੀ?
14 ਦਿਨ ਹੋਇਆ ਸੂਈ ਨੂੰ, ਆ ਕੱਟਾ ਇਹਦੇ ਮਗਰ।
ਆ ਬਾਈ ਜੀ ਕੱਟਾ ਮਗਰ। ਠੀਕ ਹੈ ਜੀ। 14 ਦਿਨ ਹੋਇਆ ਸੂਈ ਨੂੰ ਬਾਈ ਕਹਿੰਦਾ।
ਹਾਂ,
ਠੀਕ ਹੈ ਜੀ। ਉਹ ਬਗੈਰ ਬੱਚੇ ਤੋਂ ਵੀ ਮਿਲ ਜਾਂਦੇ ਤੁਹਾਡੇ ਸਾਹਮਣੇ ਬਾਈ।
ਬਗੈਰ ਬੱਚੇ ਤੋਂ ਮਾਂ ਪਰਵਾਹ ਕੋਈ ਨਹੀਂ, ਚਾਹੇ ਪੁੱਠੇ ਪਾਸੇ ਦੀ ਬਹਿ ਜਾ, ਦੋਨੇ ਪਾਸੇ ਬਹਿ ਕੇ ਚੋਲਾ ਲੈ, ਗਾਈਆਂ ਵਰਗੀ ਹੈ।
ਠੀਕ ਹੈ ਜੀ।
ਨਹੀਂ ਮੈਂ ਹੱਥ ਨਹੀਂ ਲਵਾਉਂਦੀ।
ਤੇ ਕੀ ਰੇਟ ਆ ਵੀਰੇ ਜੀ ਇਹਦਾ?
ਇਹਦਾ ਦੇਖ ਆਪਾਂ ਲੋਕਾਂ ਨੂੰ ਐ ਨਹੀਂ ਵੀ 1.25 ਲੱਖ ਕਰ ਦਾਂਗੇ, 1.5 ਕਰ ਦਾਂਗੇ, 95,000 ਚੋਂ ਮਾਨਤਾਨ ਕਰ ਦਾਂਗੇ,
ਠੀਕ ਹੈ ਜੀ। ਮਾੜਾ ਤੋਰ ਕੇ ਦਿਖਾਓਗੇ ਜੀ?
ਤੋਰਾਂਗੇ ਸਾਰੀ।
ਠੀਕ ਹੈ ਜੀ। ਬਾਈ ਦੇਖ ਸਕਦੇ ਹੋ ਝੋਟੀ ਸੁੱਖ ਨਾਲ ਸੋਹਣੀ ਆ ਤੇ ਦੁੱਧ ਬਾਈ ਜੀ ਕਹਿੰਦਾ ਦੋ ਟਾਈਮ ਤਿੰਨ ਟਾਈਮ ਚੋ ਕੇ ਅਗਲਾ ਤਸੱਲੀ ਕਰਕੇ ਲਿਜਾ ਸਕਦਾ ਜੀ।
ਹਾਂ,
ਠੀਕ ਹੈ ਜੀ।
ਸੁੱਖ ਨਾਲ ਕਰਮਾਂ ਵਾਲੀ ਸੋਹਣੀ ਸੁਨੱਖੀ ਹੈ ਜੀ।
ਹਰਿਆਣੇ ਦੀ ਕੱਟੀ ਆ, ਐ ਨਹੀਂ ਗੱਲ ਕੋਈ ਵੀ ਲੰਡੂ ਜੀ ਮਹਿੰਦੀ ਹੈਗੀ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ। ਮੋੜ ਲਓ ਭਰਾ, ਮੋੜ ਲਓ ਇੱਧਰ ਨੂੰ। ਦੇਖਦੇ ਬਾਈ ਫੇਸ ਕੁਆਲਿਟੀ, ਸਿੰਗ ਸੁੰਗ। ਠੀਕ ਹੈ ਜੀ। ਰੇਟ ਵੀ ਬਾਈ ਜੀ ਨੇ ਆਪਾਂ ਨੂੰ ਦੱਸ ਹੀ ਦਿੱਤਾ ਜੀ ਤੇ 95,000 ਤੇ ਮਾਣ ਤਾਣ ਬਾਈ ਜੀ ਕਹਿੰਦੇ ਕਰ ਦਾਂਗੇ, ਤੇ ਜ਼ਰੂਰ ਬਾਈ ਨਾਲ ਕੰਟੈਕਟ ਕਰੋ ਜੀ। ਹਾਂਜੀ ਬਾਈ ਜੀ, ਆਹ ਤੀਜੇ ਨੰਬਰ ਵਾਲੇ ਦਾ ਦੱਸੋ ਜੀ।
ਇਹ ਦੂਜੇ ਨੰਬਰ ਦੀ ਥੋੜੀ HF ਦੇ ਕ੍ਰਾਸ ਆ ਜਾਂਦੀ ਹੈ, ਇਹਨੂੰ ਸਾਹੀਵਾਲ ਦੇ ਵਿੱਚ ਕਹਿ ਲਓ।
ਠੀਕ ਹੈ ਜੀ।
ਦੁੱਧ ਵਹਿੜ ਦੇ ਵਿੱਚ ਕੀ 22-23 ਕਿਲੋ।
ਠੀਕ ਹੈ ਜੀ।
ਦੂਜਾ ਸੂਆ ਸੂੰਦੀ ਆ।
ਹਾਂਜੀ।
ਸਰੀਲੀ ਸਰੂਲੀ ਦਾ ਅੰਤ ਕੋਈ ਨਹੀਂ, ਜਿਵੇਂ ਮਰਜ਼ੀ ਬਹਿ ਜਾਓ, ਬਿਨਾਂ ਨਿਆਣੇ ਤੋਂ ਚੋਲੋ, ਨਿਆਣਾ ਪਾ ਕੇ ਚੋਲੋ।
ਠੀਕ ਹੈ ਜੀ।
ਦਿਨ ਕੱਢ ਜੂ ਹਲੇ 12 ਲੈ ਜੇ, 10-12 ਦਿਨ ਮੌਜ ਨਾਲ ਖੁੱਲੇ ਕੱਢ ਜੂ।
ਠੀਕ, 10-12 ਦਿਨ।
ਆਰਡਰ ਊਡਰ 400 ਰੱਖਦੀ ਐ।
ਠੀਕ ਹੈ ਜੀ। ਢਿੱਲਾਂ ਢੁੱਲਾਂ ਬਹੁਤ ਆ ਜੀ।
ਆਪਾਂ ਤਸੱਲੀ ਬਖਸ਼ ਪਿੰਡੋਂ ਹੀ ਲਈ ਹੈ ਵਹਿੜ, ਕੋਈ ਬਾਹਰੋਂ ਨਹੀਂ ਲਈ ਵੀ ਆਪਾਂ।
ਠੀਕ ਹੈ ਜੀ।
ਹਾਂ, ਕੱਦ ਬਥੇਰਾ, ਕੱਦ ਬਥੇਰਾ, ਲੰਬਾਈ ਬਥੇਰੀ ਹੈ।
ਕੱਦ ਕੁੱਦ ਸੁੱਖ ਨਾਲ ਕਰਮ ਵਾਲੇ ਬਹੁਤ ਆ। ਠੀਕ ਹੈ, ਠੀਕ ਹੈ ਜੀ। ਤੋਰ ਕੇ ਦਿਖਾਓ ਜੀ ਮਾੜਾ ਜਿਹਾ। ਬਾਈ ਜੀ ਦੇਖ ਸਕਦੇ ਹੋ। ਠੀਕ ਹੈ ਜੀ। 10-12 ਦਿਨ ਦੀ ਕੱਚੀ ਆ ਤੇ ਕਰਮਾਂ ਵਾਲੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਬਾਕੀ ਤੋਰਾ ਤਾਰਾ ਤੁਹਾਡੇ ਸਾਹਮਣੇ ਹੈ ਜੀ। ਠੀਕ ਹੈ ਜੀ। ਮੋੜ ਲਿਓ ਜੀ, ਮੋੜ ਦਿਓ। ਠੀਕ ਹੈ ਜੀ। ਹਾਂਜੀ ਬਾਈ ਜੀ, ਇਹਦਾ ਰੇਟ ਦੱਸੋ ਜੀ ਆਪਾਂ ਨੂੰ।
ਇਹਦਾ ਰੇਟ ਆਪਾਂ 70,000 ਚੋਂ ਮਾਨਤਾਨ ਕਰ ਦਾਂਗੇ।
70,000 ਬਾਈ ਜੀ। ਠੀਕ ਹੈ ਜੀ। ਦੇਖ ਸਕਦੇ ਹੋ ਕੱਦ ਕੁੱਦ ਦੀ ਸੋਹਣੀ ਆ, ਥਣ ਥੁਣ ਤੁਹਾਡੇ ਸਾਹਮਣੇ ਆ ਤੇ 10-12 ਦਿਨ ਦੀ ਕੱਚੀ ਆ ਤੇ ਬਾਈ ਜੀ ਨਾਲ ਜ਼ਰੂਰ ਕੰਟੈਕਟ ਕਰੋ।
ਬਸ।
ਬਾਈ ਦਾ ਨੰਬਰ ਆਪਾਂ ਸਕਰੀਨ ਤੇ ਵੀ ਲਾ ਦਾਂਗੇ। ਠੀਕ ਹੈ ਜੀ। ਹਾਂਜੀ ਬਾਈ ਜੀ, ਆਹ ਚੌਥੇ ਨੰਬਰ ਵਾਲੇ ਦਾ ਦੱਸੋ ਜੀ।
ਇਹ ਦੂਜਾ ਸੂਆ ਵਹਿੜ ਇਹ ਹੈ।
ਠੀਕ ਹੈ ਜੀ।
ਇਹ ਐਤਕੀ 25-26 ਕਿਲੋ ਪਾ ਦੂ, ਫਾਰਮ ਦੀ ਵਹਿੜ ਆ।
ਹਾਂਜੀ ਹਾਂਜੀ।
ਇਹ ਵੀ ਹਲੇ ਦਿਨ ਮੰਨ ਲਓ 10 ਕੱਢਦੀ ਹੈ ਪੂਰੇ।
ਠੀਕ ਹੈ ਜੀ। 10 ਦਿਨ ਕੱਚੀ।
ਹਾਂ, ਪੂਰੇ ਥਣ ਚੱਡੇ ਦੀ ਸਾਫ ਸੁਥਰੀ ਸੀਲ।
ਹਾਂਜੀ, ਪਿਛਲਾ ਰਿਕਾਰਡ ਰਿਕੋਰਡ ਕਿੰਨਾ ਜੀ ਇਹਦਾ?
ਦੁੱਧ ਦਾ ਰਿਕਾਰਡ ਪਿਛਲਾ ਤੈਨੂੰ ਦੱਸਿਆ ਤਾਂ ਹੈਗਾ ਵੀ ਪਿਛਲਾ ਇਹਦਾ ਰਿਕਾਰਡ ਹੈਗਾ ਗਾ 22-23 ਕਿਲੋ ਦੁੱਧ ਪਾਇਆ, ਐਤਕੀ 25-26 ਕਿਲੋ ਦੁੱਧ ਵਹਿੜ ਪਾ ਦੂ।
ਠੀਕ ਹੈ ਜੀ।
ਫੁੱਲ ਕੁਆਲਿਟੀ ਦੀ ਆ, ਕੱਦ ਵਜਨ ਦੀ ਪੂਰੀ ਆ।
ਤੋਰ ਕੇ ਦਿਖਾ ਦਿਓ ਜੀ।
ਦੰਦਾਂ ਦੀ ਛੇ ਦੰਦ ਆ।
ਠੀਕ ਹੈ ਜੀ। ਬਾਈ ਜੀ ਦੇਖ ਸਕਦੇ ਹੋ। ਠੀਕ ਹੈ ਜੀ। ਇਹ ਵੀ 10-12 ਦਿਨ ਬਾਈ ਜੀ ਕਹਿੰਦਾ ਲੈ ਜੂਗੀ। ਤੋਰਾ ਤਾਰਾ ਤੁਹਾਨੂੰ ਖੋਲ ਕੇ ਦਿਖਾਉਣਾ, ਫੇਸ ਕੁਆਲਿਟੀ ਦੇਖ ਸਕਦੇ ਹੋ ਜੀ। ਲੇਵਾ ਲੂਵਾ ਤੁਹਾਡੇ ਸਾਹਮਣੇ ਹੀ, ਤਾਰੇ ਚਾਰੇ ਥਣ ਇੱਕੋ ਜਿਹਾ। ਮੋੜ ਲਓ ਜੀ। ਫੇਸ ਕੁਆਲਿਟੀ ਦੇਖ ਸਕਦੇ ਹੋ, ਤੋਰਾ ਤਾਰਾ ਦੇਖ ਸਕਦੇ ਹੋ ਜੀ। ਦੇਖ ਸਕਦੇ ਹੋ ਭਰਾ। ਮੋੜੋ ਜੀ ਮਾੜਾ ਇਧਰ ਨੂੰ ਮੂੰਹ।
ਲੈ ਪੁੱਤ।
ਦੇਖ ਸਕਦੇ ਹੋ ਫੇਸ ਕੁਆਲਿਟੀ। ਹਾਂਜੀ ਵੀਰ ਜੀ, ਇਹਦਾ ਰੇਟ ਦੱਸੋ ਜੀ।
ਇਹਦਾ ਰੇਟ ਬਸ ਆਪਾਂ ਮੰਨ ਲਈ 85,000 ਤੋਂ ਮਾਨਤਾਨ ਕਰਾਂਗੇ।
ਬਾਈ ਜੀ 85,000 ਤੋਂ ਮਾਣ ਤਾਨ ਕਰਾਂਗੇ। ਹਾਂਜੀ ਵੀਰ ਜੀ, ਬਾਈ ਜੀ ਕੋਲ ਹੈਗੇ 4 ਨਗ। ਠੀਕ ਹੈ ਜੀ। 3 ਗਾਵਾਂ, ਇੱਕ ਮੱਝ। ਤੇ ਜੀਤਾ ਫਾਰਮ ਟੀਵੀ ਨੂੰ ਵੱਧ ਤੋਂ ਵੱਧ ਸਬਸਕ੍ਰਾਈਬਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ। ਜੇ ਕਿਸੇ ਨੇ ਐਡ ਕਰਾਉਣੀ ਹੈ ਤਾਂ ਆਪਣਾ ਨੰਬਰ ਨੋਟ ਕਰੋ ਜੀ, 7528000349। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ।